ਦੋਸਤੋ, ਹਰ ਰੋਜ਼ ਨਾ ਇਸੇ ਤਰ੍ਹਾਂ ਜਿਹੜਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਆ, ਉਹਨਾਂ ਦੇ ਦਰਸ਼ਨ ਸਾਰੀ ਸੰਗਤ ਨੂੰ ਕਰਾਏ ਜਾਂਦੇ ਆ। ਮੈਂ ਤੁਹਾਨੂੰ ਸੰਗਤ ਦੀ ਗਿਣਤੀ ਦਿਖਾਉਣਾ ਹੈ, ਕਿੰਨੀ ਭਾਰੀ ਮਾਤਰਾ 'ਚ ਜਿਹੜੀ ਸੰਗਤ ਇੱਥੇ ਪਹੁੰਚੀ ਹੋਈ ਆ। ਹਾਲਾਂਕਿ ਸਟੇਜ ਦੀ ਜਿਹੜੀ ਸਮਾਪਤੀ ਹੋ ਗਈ ਆ, ਪਰ ਫਿਰ ਵੀ ਤੁਸੀਂ ਜਿਹੜੀ ਸੰਗਤ ਦੀ ਜਿਹੜੀ ਗਿਣਤੀ ਦੇਖ ਸਕਦੇ ਹੋ ਨਾ।
ਸਾਰੇ ਵੀਰਾਂ ਦਾ ਜਿਨ੍ਹਾਂ ਨੇ ਸਟੇਜ ਦੀ ਸਹਾਇਤਾ ਵਾਸਤੇ
ਬਹੁਤ ਵੱਡੀ ਮਾਤਰਾ 'ਚ ਜਿਹੜੀ ਸੰਗਤ ਹਰ ਰੋਜ਼ ਪਹੁੰਚਦੀ ਆ ਤੇ ਹਾਲਾਂਕਿ ਸਟੇਜ ਦੀ ਜਿਹੜੀ ਸਮਾਪਤੀ ਹੋ ਚੁੱਕੀ ਆ ਤੇ ਫਿਰ ਵੀ ਜਿਹੜੀ ਬਹੁਤ ਵੱਡੀ ਮਾਤਰਾ ਸੰਗਤ ਪਹੁੰਚੀ ਆ। ਸੋ ਪਹਿਲੋਂ ਜਿਹੜੀ LED ਇੱਥੇ ਛੋਟੀ ਲੱਗੀ ਹੋਈ ਸੀ ਨਾ, ਉਸ LED ਨੂੰ ਪਿੱਛੇ ਲਗਾ ਦਿੱਤਾ ਗਿਆ। ਉਹ ਪਿੱਛੇ ਤੁਸੀਂ ਦੇਖ ਸਕਦੇ ਹੋ।
ਰਾਮ ਸਰੂਪ ਬਲਦੇਵਾ 500 ਰੁਪਈਆ, ਪ੍ਰੈਸ ਕਲੱਬ ਮਹਿਲ ਕਲਾਂ।
ਪਰ ਹੁਣ ਇਸ ਜਗ੍ਹਾ ਤੇ ਜਿਹੜੀ LED ਵੱਡੀ ਲਾਤੀ ਆ।
ਉਜਾਗਰ ਸਿੰਘ ਸਾਬਕਾ।
ਅੱਜ ਹੀ ਲਾਈ ਹੈ LED, ਤਾਂ ਕਿ ਡੇਲੀ ਜਿਹੜੀ ਸੰਗਤ ਆਉਂਦੀ ਆ, ਉਹਨਾਂ ਨੂੰ ਡੱਲੇਵਾਲ ਸਾਹਿਬ ਦੇ ਦਰਸ਼ਨ ਕਰਾਏ ਜਾ ਸਕਣ।
ਜੀਤ ਤੋਂ 500 ਰੁਪਈਆ।
ਸੋ ਅੱਜ 27 ਦਿਨ ਹੋ ਗਏ ਆ ਡੱਲੇਵਾਲ ਸਾਹਿਬ ਨੂੰ ਭੁੱਖ ਹੜਤਾਲ ਤੇ ਬੈਠਿਆਂ।
500 ਰੁਪਈਆ।
ਅੱਜ 27ਵਾਂ ਦਿਨ ਆ। 27 ਦਿਨ ਹੋ ਗਏ, ਉਹਨਾਂ ਦੇ ਅੰਦਰ ਅਨਾਜ ਦਾ ਇੱਕ ਦਾਣਾ ਤੱਕ ਨਹੀਂ ਗਿਆ, ਇਕੱਲਾ ਪਾਣੀ ਹੀ ਪੀਂਦੇ ਆ ਰੋਜ਼। ਸੋ ਛੋਟੇ ਛੋਟੇ ਬੱਚੇ ਵੀ ਇੱਥੇ ਪਹੁੰਚਦੇ ਆ।
200 ਰੁਪਈਆ, ਬਿੱਕਰ ਸਿੰਘ ਫੌਜੀ 200 ਰੁਪਈਆ, ਗੁਰਜੀਤ ਸਿੰਘ ਖਾਲਸਾ 200 ਰੁਪਈਆ, ਜਗਸੀਰ ਸਿੰਘ ਸਾਹੂ 200 ਰੁਪਈਆ, ਰਣਬੀਰ ਕੌਰ 100 ਰੁਪਈਆ, ਸੰਗਤ ਰਾਜੋ ਮਾਜਰਾ 1000 ਰੁਪਈਆ, ਗੁਪਤ ਦਾਨ 500 ਰੁਪਈਆ।
ਸੋ ਇੱਕ ਵਾਰ ਫੇਰ ਮੈਂ ਸੰਗਤ ਦੇ ਕੈਮਰਾ ਮਾਰ ਕੇ ਤੁਹਾਨੂੰ ਦਿਖਾਉਣਾ ਹੈ ਕਿ ਵੱਡੀ ਮਾਤਰਾ 'ਚ ਸੰਗਤ ਹਰ ਰੋਜ਼ ਇੱਥੇ ਪੰਡਾਲ 'ਚ ਪਹੁੰਚਦੀ ਆ।
ਹਰਬੇਲ ਸਿੰਘ 500 ਰੁਪਈਆ, ਬਲਜੀਤ ਸਿੰਘ 1000 ਰੁਪਈਆ, ਸੁਰਿੰਦਰ ਸਿੰਘ 500 ਰੁਪਈਆ, ਕਰਮਜੀਤ ਸਿੰਘ ਪਲੀਆ 1500 ਰੁਪਈਆ, ਸੰਗਤ ਗੋਪਾਲਪੁਰਾ।
ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।